ਮੈਨੂੰ ਪਤਾ ਇਹ ਪੈਸੇ ਦਾ ਯਾਰ ਇਹ ਆਪਣੇ ਲੱਭ ਲੱਭ ਕੇ ਯਾਰ ਗਾਲ ਕਾਹਦੇ ਕੱਢਣੀ? ਮਾਮਾ ਮਰਾਤਾ ਤੁਹਾਡਾ, ਇਹਨੂੰ ਇਹਨੂੰ ਪਤਾ ਸੀਗਾ ਨੇ ਸਾਨੂੰ ਦਿੱਤਿਆ ਨਹੀਂ ਹੈਂਟ ਦੇਈ ਗਿਆ।
ਓਏ ਸਵੇਰ ਦਾ ਸੱਦਿਆ ਇਹ ਸਵੇਰ ਦਾ ਸਾਨੂੰ ਕਹੀ ਜਾਂਦਾ ਉਹ ਦਾਣੀ ਉਧਰ ਗਿਆ ਆ, ਦਾਣੀ ਉਧਰ ਗਿਆ ਆ।
ਸਾਡੇ ਸਾਡੇ ਧੁਲੇਤੇ ਦਾ ਕੈਂਪ ਲੱਗਿਆ ਬੇ ਆਪਣੀ ਭੈਣ ਦੇ ਆਇਆ ਮੁੰਡਾ ਮੁੱਕ ਗਿਆ।
ਜਦ ਇਹਨਾਂ ਨੂੰ ਪਤਾ ਲੱਗਾ ਸਾਰਾ ਕੁਝ ਹੋ ਗਿਆ, ਦਾਣੀ ਘਰ ਵੀ ਆ ਗਿਆ। ਹੁਣ ਮੁੰਡਾ ਮਰ ਗਿਆ, ਹੁਣ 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 ਲੱਭ ਵੀ ਪਿਆ, ਹੁਣ ਲੱਭ ਵੀ ਪਿਆ।
ਕੱਲ ਛੇ ਵਜੇ ਦਾ ਨਹੀਂ ਲੱਭਦਾ, ਸਵੇਰ ਸ਼ਾਮ ਦਾ।
ਨਹੀਂ, ਪਹਿਲਾਂ ਕਿਉਂ ਨਹੀਂ ਲੱਭਾ? ਜੇ ਧੁਲੇਤੇ ਦੇ ਵਿੱਚ ਨਾ ਨਾਕਾ ਲੱਗਾ ਹੋਵੇ, ਜਿਹੜੇ ਮੁੰਡੇ ਆ ਨਾ ਇੱਧਰ ਦੀ ਮੋਟਰਸਾਈਕਲ ਲੈ ਕੇ ਲੰਘ ਜਾਂਦੇ, ਕਹਿੰਦੇ ਮੋਰੇ ਨਾਕਾ ਲੱਗਾ ਆ।
ਉਹ ਕੋਈ ਪਰਿਵਾਰ ਦੀ ਬਾਈਟ ਲੈ ਲਓ, ਕੋਈ ਪ੍ਰੈਸ ਰਿਪੋਰਟਰ ਹੈਗਾ, ਪਰਿਵਾਰ ਦੀ ਬਾਈਟ ਲੈ ਲਓ।
ਜੇ ਧੁਲੇਤੇ 'ਚ ਨਾ ਸ਼ਰੇਆਮ ਚਿੱਟਾ ਵਿਕਦਾ, ਉਹ ਨਹੀਂ ਦੱਸਦਾ ਇਹਨਾਂ ਨੂੰ, ਉਹ ਨਹੀਂ ਦੱਸਦਾ। ਕਹਿੰਦੇ ਸੀਤੋ ਦੇ ਮੁੰਡੇ ਦਾ ਦਾਣੀ ਦਾ ਨਾਂ ਅਸੀਂ ਨਹੀਂ ਲਿਖਣਾ। ਕਾਹਦੇ ਨਹੀਂ ਲਿਖਣਾ? ਸਾਨੂੰ ਪਤਾ ਸੀ ਕਾਹਦੇ ਨਹੀਂ ਲਿਖਣਾ ਇਹਨਾਂ ਨੇ, ਸਾਨੂੰ ਪਤਾ ਸੀ ਕਾਹਦੇ ਨਹੀਂ, ਕਿਉਂਕਿ ਪੈਸਾ ਚੜਦਾ ਪੈਸਾ, ਤੇ ਹੁਣ ਗਰੀਬ ਪੈਸੇ ਨਹੀਂ ਦੇ ਸਕਦੇ।
ਤੇ ਹੁਣ ਕਿਉਂ ਬਿਠਾ ਲੈ ਲਿਆ ਕੇ?
ਹਾਂ, ਪੈਸਾ ਚੜਦਾ ਪੈਸਾ।
ਤੇ ਹੁਣ ਮੈਂ ਨਾ ਬਿਠਾ ਦੇ, ਫਿਰ ਦੇਖੀ ਜਾਂਦੇ, ਫਿਰ ਖੋਲ ਲੈਂਦੇ ਆ।
ਹਾਂ,
ਮੁੱਖ ਮੰਤਰੀ ਸਾਹਿਬ ਬਚਾ ਲਓ, ਅਸੀਂ ਪੰਜਾਬ ਦੇ ਵਾਸੀ ਆਂ, ਅਸੀਂ ਤੁਹਾਡੇ ਹੀ ਵੋਟਰ ਆਂ, ਬਚਾ ਲਓ ਸਾਨੂੰ, ਬਚਾ ਹੁੰਦਾ ਤਾਂ ਇਹਨਾਂ ਨੇ ਮਾਰ ਦੇਣਾ ਸਾਨੂੰ। ਤੇਰੇ ਯਾਰ, ਚਿੱਟੇ ਵਾਲੇ ਯਾਰ, ਹਾਏ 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 ਹਾਏ, ਚਿੱਟੇ ਵਾਲੇ ਮਰ ਜਾਣ, ਹਾਏ ਹਾਏ।
ਸ਼ਰੇਆਮ ਚਿੱਟਾ ਵਿਕਦਾ ਧੁਲੇਤੇ ਦੇ ਵਿੱਚ। ਇਹ ਗੱਲ ਸੱਚ ਆ, ਸੱਚ ਆ। ਪਹਿਲਾਂ ਵੀ ਇੱਥੇ ਮੌਤ ਹੋਈ ਆ, ਹੁਣ ਇੱਕ ਮੌਤ ਫੇਰ ਹੋ ਗਿਆ। ਸਾਰੀ ਉਮਰ ਦਾ ਕਲੰਕ ਇਸ ਬੰਦੇ ਤੇ ਲੱਗ ਗਿਆ, ਸਾਰੀ ਉਮਰ ਦਾ। ਕਿਹਨਾਂ ਕਰਕੇ? ਇਹਨਾਂ ਕਰਕੇ।
ਕੱਢੋ ਯੂਜਨਾ, ਹਾਏ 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 ਹਾਏ, ਸਾਡੇ ਨਿਆਣੇ ਮਰ ਗਏ, ਹਾਏ ਹਾਏ, ਸਾਡੇ ਨਿਆਣੇ ਮਾਰਤੇ।
ਸ਼ਰੇਆਮ ਦੇਖ ਲਓ, ਮੁ- ਮੁੰਡਾ ਮਰ ਗਿਆ, ਨਿਆਣੇ ਛੋਟੇ ਛੋਟੇ ਦੋ ਦੀਆਂ ਗੁੱਡੀਆਂ, ਇੱਕ ਉਹਦਾ ਭਰਾ ਆ। ਚੁੱਪ ਕਰ ਯਾਰ। ਕੀ ਕਰਨਗੇ ਦੱਸੋ, ਕੀ ਕਰਨਗੇ? ਲੱਖ ਲਾਹਨਤਾਂ ਇਦਾਂ ਦੇ ਚੌਂਕੀ ਵਾਲਿਆਂ ਦੇ, ਲੱਖ ਲਾਹਨਤਾਂ ਆ, ਲੱਖ ਲਾਹਨਤਾਂ ਆ।
ਮੁੰਡਾ ਵੀ ਅਸੀਂ ਲੱਭਿਆ ਹੁਣ,
ਅੱਜ ਮੁੰਡਾ ਲੱਭਿਆ। ਅੱਜ ਸਾਨੂੰ ਕਹੀ ਜਾਂਦੇ ਦਾਣੀ ਦਾ ਕਿਤੇ ਦਵਾਈ ਲੈਣ ਗਿਆ। ਇੱਥੇ ਦੇ ਜਿਹੜੇ ਐਸਆਈ ਉਹਦੇ ਬਿਆਨ ਉਹਨਾਂ ਦੇ ਘਰ ਦੇ ਮੂਹਰੇ ਇਹ ਹੋਏ, ਕਹਿੰਦੇ ਘਰਾਂ ਨੂੰ ਲੋਕ ਲੱਗਾ ਆ।
ਘਰਾਂ ਜਿੰਦੇ ਲੱਗ
ਅਵਤਾਰ ਸਿੰਘ ਏਐਸਆਈ ਨੇ ਦੱਸਿਆ ਉਹਨਾਂ ਦੇ ਘਰ ਤਾਂ ਲੋਕ ਲੱਗਾ ਆ। ਜਦੋਂ ਅਸੀਂ ਫਿਲੌਰ ਗਏ, ਫਿਰ ਸਾਡੇ ਫਿਰ ਲੋਕ ਵੀ ਖੁੱਲ ਗਏ, ਫਿਰ ਮਿੰਟਾਂ ਦੇ ਵਿੱਚ ਦਾਣੀ ਵੀ ਲੱਭ ਪਿਆ। ਫੇਰ ਕਿੱਥੋਂ ਲੱਭ ਪਿਆ? ਹੁਣ ਸਾਡਾ ਬੰਦਾ ਵੀ ਲੱਭ ਪਿਆ। ਕਿੱਥੋਂ ਲੱਭ ਪਿਆ? ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਲੱਭ ਪਿਆ। ਇਹ ਸਭ ਰਲੀ ਮਿਲੀ ਭਗਤ ਆ, ਰਲੀ ਮਿਲੀ, ਕਿਉਂਕਿ ਜਦੋਂ ਵੀ ਮਰਦਾ ਗਰੀਬੇ ਮਰਦਾ, ਗਰੀਬੇ ਮਰਦਾ, ਚਿੱਟੇ ਵਾਲਾ ਕੋਈ ਨਹੀਂ ਮਰਦਾ।
ਗਰੀਬਾਂ ਨੇ ਮਰਨਾ, ਗਰੀਬੇ ਮਰ
ਜਦੋਂ ਵੀ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ।
ਚਾ ਕੁੜਤੇ ਪਾਈ ਫਿਰਦੇ, ਇਹਨਾਂ ਦੇ ਪੁੱਤ ਕਿਉਂ ਨਹੀਂ ਮਰਦੇ, ਸਾਡੇ ਕਿਉਂ ਮਰਦੇ ਆ? ਸਾਡੀਆਂ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਕਿਉਂ? ਇਹਨਾਂ ਦੀਆਂ ਗੱਡੀਆਂ ਨਹੀਂ ਚੈੱਕ ਹੁੰਦੀਆਂ? ਹਰਿਆਣਾ ਨੰਬਰ ਗੱਡੀਆਂ ਲਈ ਫਿਰਦੇ, ਕਿੱਥੋਂ ਲਈ ਆਉਂਦੇ ਇਹ?
ਇਹਨਾਂ ਨੇ ਪਰਚਾ ਲਿਖਿਆ, ਪਰ ਇਹਨਾਂ ਨੇ ਦਾਣੀ ਦਾ ਨਾਂ ਬਿਲਕੁਲ ਨਹੀਂ ਲਿਖਿਆ। ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਂ ਲਿਖ ਲਓ, ਨਹੀਂ ਕਹਿੰਦੇ ਅਸੀਂ ਅਣਪਛਾਤਿਆਂ ਦਾ ਨਾਂ ਲਿਖ ਦਿੰਦੇ ਆ, ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ। ਮੈਂ ਵੀਹ ਸਾਲ ਅੱਡੇ ਦੇ ਵਿੱਚ ਦੁਕਾਨ ਕੀਤੀ ਧੁਲੇਤੇ ਦੇ ਵਿੱਚ ਫੋਟੋਗ੍ਰਾਫਰੀ ਦੀ, ਵੀਹ ਸਾਲ। ਮੈਨੂੰ ਪਤਾ ਧੁਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ।
ਤੁਸੀਂ ਕਹਿੰਦੇ ਦੇਖਿਆ ਸੌ ਮੀਟਰ ਦੇ ਵਿੱਚ ਚਿੱਟਾ ਵਿਕਦਾ ਹੋਵੇ? ਜਿੱਥੇ ਚੌਂਕੀ ਹੋਵੇ ਸੌ ਮੀਟਰ ਚਿੱਟਾ ਵਿਕਦਾ ਹੋਵੇ, ਸਾਡੇ ਵਿਕਦਾ ਪਿੰਡ।
ਇੱਥੇ ਘਰ ਘਰ ਚਿੱਟਾ ਵਿਕਦਾ, ਘਰ ਘਰ। ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ, ਮੁੰਡੇ ਇੱਧਰ ਦੀ ਲੰਘ ਜਾਂਦੇ, ਕਦੀ ਇੱਧਰ ਦੀ ਲੰਘ ਜਾਂਦੇ ਆ। ਧੁਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ?
ਕੈਮਰੇ ਲੱਗੇ ਹੋ ਆ, ਕੈਮਰੇ ਚੈੱਕ ਕਰ ਲਓ। ਅੱਠ ਅੱਠ ਕਿਲੋ ਹੀਰਨ ਸਾਡੇ ਪਿੰਡੋਂ ਫੜ ਹੁੰਦੀ ਆ, ਪ- ਡੋਡੇ ਦੇ ਟਰੱਕ ਸਾਡੇ ਪਿੰਡੋਂ ਫੜ ਹੁੰਦੇ ਆ।
ਉਹ ਕਹਿੰਦੇ ਹੁੰਦੇ ਆ ਸੀਤੋ ਦਾ ਮੁੰਡਾ ਦਾਣੀ, ਉਹਨੇ ਇਹਨੂੰ ਓਵਰਡੋਜ਼ ਦਿੱਤੀ ਆ, ਉਹਦੇ ਕਰਕੇ ਮਰਿਆ ਇਹ।
ਐਸਐਸਪੀ ਸਾਹਿਬ ਕਿੱਥੇ ਰਹਿ ਗਏ ਤੁਸੀਂ? ਅੱਜ ਧੁਲੇਤੇ 'ਚ ਮਰ ਗਏ, ਅੱਗੇ ਮਰੇ ਉਦੋਂ ਤੁਸੀਂ ਆਏ, ਅੱਜ ਤੁਸੀਂ ਆਏ ਨਹੀਂ।
ਤੇ ਬਾਅਦ ਦੇ ਵਿੱਚ ਜਿਹੜੀ ਕਾਰਵਾਈ ਤੁਸੀਂ ਕਰਦੇ ਹੋ, ਇਹ ਕਹਿੰਦੇ ਆ ਰਿਪੋਰਟ ਲਿਖਾ ਲਓ, ਅਸੀਂ ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ? ਸਾਨੂੰ ਪਤਾ ਲੱਗੇ ਕਿਉਂ ਨਹੀਂ ਲਿਖਣਾ। ਦੇਖੋ, ਦਿਨੇਸ਼ ਇਹਦਾ ਨਾਂ ਆ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਵਿਜੇ ਸਨ ਆਫ ਭਜਨ ਰਾਮ, ਪਿੰਡ ਧੁਲੇਤੇ ਤੋਂ। ਮੇਰਾ ਬ੍ਰਦਰ ਇਨ ਲਾ ਆਇਆ ਇਹ।
ਹਾਂਜੀ।
ਤੇ ਕੱਲ ਇਹ ਇੱਥੇ ਕਬੂਤਰਬਾਜੀ ਦੇ ਵਿੱਚ ਆਇਆ ਸੀਗਾ।
ਹਾਂਜੀ।
ਤੇ ਕੱਲ ਛੇ ਵਜੇ ਤੋਂ ਇਹ ਲਾਪਤਾ ਆ। ਆਖਰੀ ਟਾਈਮ ਇਹ ਸੀਤੋ ਦੇ ਮੁੰਡੇ ਦਾਣੀ ਨਾਲ ਦੇਖਿਆ ਗਿਆ। ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹ ਗਾ- ਪਰਚਾ ਲਿਖਾਉਣ ਗਏ ਵੀ ਤੁਸੀਂ ਦਾਣੀ ਦਾ ਨਾਂ ਲਿਖ ਲਓ ਤੇ ਜੋ ਮਰਜ਼ੀ ਫਿਰ ਬਾਅਦ ਦੇ ਵਿੱਚ ਕਾਰਵਾਈ ਕਰ ਦਿਓ, ਇਹਨਾਂ ਨੇ ਪਰਚਾ ਲਿਖਿਆ ਪਰ ਇਹਨਾਂ ਨੇ ਦਾਣੀ ਦਾ ਨਾਂ ਬਿਲਕੁਲ ਨਹੀਂ ਲਿਖਿਆ। ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਂ ਲਿਖ ਲਓ, ਨਹੀਂ ਕਹਿੰਦੇ ਅਸੀਂ ਅਣਪਛਾਤਿਆਂ ਦਾ ਨਾਂ ਲਿਖ ਦਿੰਦੇ ਆ, ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ, ਕਿਉਂਕਿ ਧੁਲੇਤੇ ਦੇ ਵਿੱਚ, ਮੈਂ ਧੁਲੇਤੇ 'ਚ ਰਹਿੰਦਾ ਖੁਦ, ਮੈਂ ਵੀਹ ਸਾਲ ਅੱਡੇ ਦੇ ਵਿੱਚ ਦੁਕਾਨ ਕੀਤੀ ਧੁਲੇਤੇ ਦੇ ਵਿੱਚ ਫੋਟੋਗ੍ਰਾਫਰੀ ਦੀ, ਵੀਹ ਸਾਲ। ਮੈਨੂੰ ਪਤਾ ਧੁਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ। ਇੱਥੇ ਘਰ ਘਰ ਚਿੱਟਾ ਵਿਕਦਾ, ਘਰ ਘਰ। ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ, ਮੁੰਡੇ ਇੱਧਰ ਦੀ ਲੰਘ ਜਾਂਦੇ, ਕਦੀ ਇੱਧਰ ਦੀ ਲੰਘ ਜਾਂਦੇ ਆ। ਧੁਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ? ਉਹ ਕਹਿੰਦੇ ਹੁੰਦੇ ਆ ਸੀਤੋ ਦਾ ਮੁੰਡਾ ਦਾਣੀ, ਉਹਨੇ ਇਹਨੂੰ ਓਵਰਡੋਜ਼ ਦਿੱਤੀ ਆ, ਉਹਦੇ ਕਰਕੇ ਮਰਿਆ ਇਹ। ਕਿਉਂਕਿ ਅਸੀਂ ਜਿੰਨੀ ਵਾਰੀ ਵੀ ਗਏ ਆ, ਅਸੀਂ ਇਹ ਗੱਲ ਕਹੀ ਆ ਵੀ ਉਹ ਦਾਣੀ ਦਾ ਨਾਂ ਲਿਖ ਲਓ ਤੇ ਬਾਅਦ ਦੇ ਵਿੱਚ ਜਿਹੜੀ ਕਾਰਵਾਈ ਤੁਸੀਂ ਕਰ ਦਿਓ। ਇਹ ਕਹਿੰਦੇ ਆ ਰਿਪੋਰਟ ਲਿਖਾ ਲਓ, ਅਸੀਂ ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ? ਸਾਨੂੰ ਪਤਾ ਲੱਗੇ ਕਿਉਂ ਨਹੀਂ ਲਿਖਣਾ। ਦਾਣੀ ਦੇ ਘਰ ਜਦੋਂ ਅਸੀਂ ਜਾ ਕੇ ਦੇਖਿਆ, ਜਿਹੜੇ ਇੱਥੇ ਦੇ ਏਐਸਆਈ ਆ, ਉਹਨਾਂ ਨੇ ਵੀ ਸਾਨੂੰ ਦਬਕੇ ਮਾਰੇ, ਕਹਿੰਦੇ ਤੁਸੀਂ ਇੱਥੇ ਕਿਉਂ ਆਏ ਆ, ਇਦਾਂ ਕਿਉਂ ਕਰਦੇ ਆ? ਉਹਨਾਂ ਉਹਨਾਂ ਨੂੰ ਕਹਿੰਦੇ ਆ, ਇਹਨਾਂ ਦੇ ਨਾਲ ਜਿਹੜਾ ਏਐਸਆਈ ਅਵਤਾਰ ਸਿੰਘ ਆ, ਉਹ ਉਹਦੀ ਘਰ ਵਾਲੀ ਦੇ, ਉਹਦੀ ਮੰਮੀ ਦੇ ਜਾ ਕੇ ਕੰਨ 'ਚ ਕਹਿੰਦਾ, ਫੂਕ ਮਾਰਦਾ ਕੰਨ 'ਚ, ਤੇ ਚੌਂਕੀ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਮੁੰਡਾ ਕਿਤੇ ਨਹੀਂ ਜਾਂਦਾ। ਸਾਡੇ ਸਾਹਮਣੇ ਇਹ ਗੱਲ ਕਹਿੰਦਾ, ਸਾਡਾ ਮੁੰਡਾ ਗਵਾਚਾ ਆ, ਸਾਡੀ ਗੱਲ ਨਹੀਂ ਸੁਣਦੇ ਤੇ ਉਹਨਾਂ ਦੀਆਂ ਗੱਲਾਂ ਸੁਣਦੇ ਆ। ਸ਼ਰੇਆਮ ਚਿੱਟਾ ਵਿਕਦਾ ਧੁਲੇਤੇ ਦੇ ਵਿੱਚ। ਇਹ ਗੱਲ ਸੱਚ ਆ, ਸੱਚ ਆ। ਪਹਿਲਾਂ ਵੀ ਇੱਥੇ ਮੌਤ ਹੋਈ ਆ, ਹੁਣ ਇੱਕ ਮੌਤ ਫੇਰ ਹੋ ਗਿਆ। ਸਾਰੀ ਉਮਰ ਦਾ ਕਲੰਕ ਇਸ ਬੰਦੇ ਤੇ ਲੱਗ ਗਿਆ, ਸਾਰੀ ਉਮਰ ਦਾ। ਕਿਹਨਾਂ ਕਰਕੇ? ਇਹਨਾਂ ਕਰਕੇ, ਇਹਨਾਂ ਕਰਕੇ। ਸਾਨੂੰ ਰਾਤ ਦੇ ਦਸ ਗਿਆਰਾਂ ਵਜੇ ਵੀ ਮੈਂ ਗਿਆ ਜਾ ਕੇ ਚੌਂਕੀ, ਸਾਰਾ ਕੁਝ ਲਿਖਾ ਕੇ ਆਇਆ। ਸਵੇਰ ਦੇ ਮੈਨੂੰ ਇਹ ਇੱਕ ਗੱਲ ਇੱਕੋ ਹੀ ਕਹੀ ਜਾਂਦੇ ਆ, ਕਦੀ ਛੱਪੜ ਦੇਖੋ, ਕਦੀ ਝਾੜੀਆਂ ਦੇਖੋ, ਕਦੀ ਇੱਧਰ ਦੇਖੋ, ਕਦੀ ਉੱਧਰ ਦੇਖੋ। ਜੇ ਅਸੀਂ ਦੇਖਣਾ ਆ ਤਾਂ ਫਿਰ ਇਹਨਾਂ ਨੇ ਕੀ ਕਰਨਾ ਆ? ਫਿਰ ਕੋਈ ਫਾਇਦਾ ਨਹੀਂ ਧੁਲੇਤੇ ਵਿੱਚ ਚੌਂਕੀ ਦਾ, ਕੋਈ ਵੀ ਫਾਇਦਾ ਨਹੀਂ ਹੈਗਾ।
ਕੋਈ ਵੀ ਫਾਇਦਾ ਨਹੀਂ ਗਾ ਧੁਲੇਤੇ ਚ ਚੌਂਕੀ ਦਾ ਜੇ ਸ਼ਰੇਆਮ ਚਿੱਟਾ ਹੀ ਵਿਕਣਾ ਆ ਤਾਂ। ਸ਼ਰੇਆਮ ਦੇਖ ਲਓ, ਮੁ- ਮੁੰਡਾ ਮਰ ਗਿਆ, ਨਿਆਣੇ ਛੋਟੇ ਛੋਟੇ ਦੋ ਉਹਦੀਆਂ ਗੁੱਡੀਆਂ, ਇੱਕ ਉਹਦਾ ਭਰਾ ਆ।
ਚੁੱਪ ਕਰ ਯਾਰ।
ਕੀ ਕਰਨਗੇ ਦੱਸੋ, ਕੀ ਕਰਨਗੇ? ਲੱਖ ਲਾਹਨਤਾਂ ਇਦਾਂ ਦੇ ਚੌਂਕੀ ਵਾਲਿਆਂ ਦੇ, ਲੱਖ ਲਾਹਨਤਾਂ ਆ, ਲੱਖ ਲਾਹਨਤਾਂ ਆ।
ਮੁੰਡਾ ਵੀ ਅਸੀਂ ਲੱਭਿਆ ਹੁਣ।
ਅੱਜ ਮੁੰਡਾ ਲੱਭਿਆ ਅੱਜ। ਸਾਨੂੰ ਕਹੀ ਜਾਂਦੇ ਦਾਣੀ ਦਾ ਕਿਤੇ ਦਵਾਈ ਲੈਣ ਗਿਆ। ਇੱਥੇ ਦੇ ਜਿਹੜੇ ਐਸਆਈ ਉਹਦੇ ਬਿਆਨ ਉਹਨਾਂ ਦੇ ਘਰ ਦੇ ਮੂਹਰੇ ਇਹ ਹੋਇਆ, ਕਹਿੰਦੇ ਘਰਾਂ ਨੂੰ ਲੋਕ ਲੱਗਾ ਆ।
ਘਰਾਂ ਜਿੰਦੇ ਲੱਗ
ਅਵਤਾਰ ਸਿੰਘ ਐਸਆਈ ਨੇ ਦੱਸਿਆ ਉਹਨਾਂ ਦੇ ਘਰ ਤਾਂ ਲੋਕ ਲੱਗਾ ਆ। ਜਦੋਂ ਅਸੀਂ ਫਿਲੌਰ ਗਏ, ਫਿਰ ਸਾਡੇ ਫਿਰ ਲੋਕ ਵੀ ਖੁੱਲ ਗਏ, ਫਿਰ ਮਿੰਟਾਂ ਦੇ ਵਿੱਚ ਦਾਣੀ ਵੀ ਲੱਭ ਪਿਆ। ਫੇਰ ਕਿੱਥੋਂ ਲੱਭ ਪਿਆ? ਹੁਣ ਸਾਡਾ ਬੰਦਾ ਵੀ ਲੱਭ ਪਿਆ। ਕਿੱਥੋਂ ਲੱਭ ਪਿਆ? ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਲੱਭ ਪਿਆ। ਇਹ ਸਭ ਰਲੀ ਮਿਲੀ ਭਗਤ ਆ, ਰਲੀ ਮਿਲੀ, ਕਿਉਂਕਿ ਜਦੋਂ ਵੀ ਮਰਦਾ ਗਰੀਬੇ ਹੀ ਮਰਦਾ ਹੈ, ਗਰੀਬੇ ਮਰਦਾ, ਚਿੱਟੇ ਵਾਲਾ ਕੋਈ ਨਹੀਂ ਮਰਦਾ।
ਗਰੀਬਾਂ ਦੇ ਮਰਦਾ, ਗਰੀਬੇ ਮਰ
ਜਦੋਂ ਵੀ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ। ਜਦੋਂ ਵੀ ਵੇਚਦਾ ਚਿੱਟਾ ਇਹ ਲੋਕ ਵੇਚਦੇ ਆ। ਸ਼ਰੇਆਮ ਵਿਕਦਾ। ਜੇ ਸਰਕਾਰਾਂ ਚਿੱਟਾ ਵਿਕਾਉਂਦੀਆਂ ਤਾਂ ਸ਼ਰੇਆਮ ਵਿਕਦਾ ਆ, ਕਿਉਂਕਿ ਜਦੋਂ ਨਾਕਾ ਇਹਨਾਂ ਦਾ ਲੱਗਾ ਹੋਵੇ ਕਦੇ ਪੁਲਿਸ ਨਾਲ ਨਾ, ਮੁੰਡੇ ਕਦੀ ਇੱਧਰ ਦੀ ਮੋਟਰਸਾਈਕਲ ਲੈ ਕੇ ਜਾਂਦੇ, ਕਦੀ ਇੱਧਰ ਦੀ, ਕਿਉਂਕਿ ਡਰਦੇ ਆ ਇਹਨਾਂ ਤੋਂ। ਪਰ ਚਿੱਟਾ ਸ਼ਰੇਆਮ ਵਿਕਦਾ। ਅੱਡੇ 'ਚ ਨਾ ਦੋ ਦੋ ਘੰਟੇ ਨਾਕਾ ਲੱਗਦਾ, ਦੋ ਦੋ ਘੰਟੇ। ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਵਾਲਿਆਂ ਦੇ ਕੋਲ ਇਹ ਕੋਈ ਵੀ ਚਿੱਟੇ ਵਾਲਾ ਨਹੀਂ ਫੜ ਹੁੰਦਾ, ਜਦ ਕਿ ਇਹਨਾਂ ਨੂੰ ਪਤਾ ਕੌਣ ਕੌਣ ਚਿੱਟਾ ਵੇਚਦਾ। ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਕੌਣ ਕੌਣ ਵੇਚਦਾ। ਜ਼ਿਆਦਾ ਨੋਟ ਜਾਂਦੇ ਆ, ਇਹ ਸਾਰਾ ਕੁਝ ਭੁੱਲ ਜਾਂਦੇ, ਅੱਖਾਂ ਵੀ ਬੰਦ ਹੋ ਜਾਂਦੀਆਂ ਜਦੋਂ ਨੋਟ ਜਾਂਦੇ ਆ। ਇੰਨੀ ਗੱਲ ਕਹਿਣਾ ਚਾਹੁੰਦਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਜੋ ਹੋਇਆ ਉਹ ਇਹਨਾਂ ਕਰਕੇ ਹੋਇਆ ਜੋ ਹੋਇਆ। ਅਸੀਂ ਤਾਂ ਇਹ ਗੱਲ ਕਵਾਂਗੇ ਵੀ ਇਦਾਂ ਦੇ ਇਦਾਂ ਦੇ ਵਾਲੇ ਜਿਹੜੀਆਂ ਚੌਂਕੀਆਂ ਪਿੰਡਾਂ ਦੇ ਵਿੱਚ ਬਿਲਕੁਲ ਬੰਦ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਇਹਨਾਂ ਨੇ ਕੁਝ ਕਰਨਾ ਹੀ ਨਹੀਂ ਫਿਰ ਫਾਇਦਾ ਕੀ ਆ?
ਇੱਥੇ ਨਹੀਂ ਚਾਹੀਦੀਆਂ।
ਲ- ਬਾਹਰ ਲਿਖਿਆ ਪੁਲਿਸ ਚੌਂਕੀ, ਕੀ ਪੁਲਿਸ ਚੌਂਕੀ ਆ? ਦੱਸੋ ਕੀ ਕੀਤਾ ਇਹਨਾਂ ਨੇ? ਕੱਲ ਰਾਤ ਪੂਰੀ ਰਾਤ ਦਾ ਦੱਸੋ ਮੁੰਡਾ ਇੱਥੇ ਪਿਆ ਆ ਪੂਰੀ ਰਾਤ, ਅੱਜ ਪੂਰਾ ਦਿਨ ਨਿਕਲ ਗਿਆ। ਧੁਲੇਤੇ ਦੇ ਵਿੱਚੋਂ ਧੁਲੇਤੇ ਦੇ ਵਿੱਚੋਂ ਹੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ। ਦੱਸ, ਧੁਲੇਤੇ ਦੇ ਵਿੱਚੋਂ ਨਹੀਂ ਲੱਭਿਆ, ਬਹੁਤ ਸ਼ਰਮ ਵਾਲੀ ਗੱਲ ਆ।
ਸਿੱਧੇ ਗਏ ਦੂਸਰੇ ਹੋ ਗਏ, ਦੱਸੋ।
ਐਦਾਂ ਵੀ ਫਿਰ ਗਾਂਹ ਅੱਗੇ ਹੋਰ ਹੋਣੇ ਆ, ਐਦਾਂ ਹੀ ਹੋਣੇ ਆ ਗਾਂਹ। ਜਿੰਨਾ ਚਿਰ ਧੁਲੇਤੇ ਦੇ ਵਿੱਚ ਅੱਡਾ ਆੜਾ, ਅੱਡੇ ਦੇ ਵਿੱਚ ਚਿੱਟਾ ਵਿਕਣਾ, ਇਹ ਇਦਾਂ ਹੀ ਚੱਲਣਾ ਆ। ਜਿੰਨਾ ਚਿਰ ਧੁਲੇਤੇ ਦੇ ਵਿੱਚ ਚੌਂਕੀ ਆ, ਇਦਾਂ ਹੀ ਚੱਲਣੀ ਆ, ਕਿਉਂਕਿ ਇੱਥੇ ਕੋਈ ਧੁਲੇਤੇ ਦੇ ਵਿੱਚ ਚਿੱਟਾ ਨਹੀਂ ਵੇਚਣਾ ਚ- ਵੇਚੂਗਾ।
ਇਹ ਚੁਕਾਓ ਚੌਕੀ,
ਜੇ ਕੋਈ ਇਮਾਨਦਾਰ ਪੁਲਿਸ ਵਾਲਾ ਹੋਵੇ ਨਾ, ਫਿਰ ਧੁਲੇਤੇ 'ਚ ਕੋਈ ਚਿੱਟਾ ਨਹੀਂ ਵੇਚੂਗਾ।
ਚੁਕਾ ਦਿਓ ਚੌਕੀ ਇੱਥੋਂ ਪਿੰਡੋਂ।
ਪਰ ਇੱਥੇ ਇਮਾਨਦਾਰੀ ਹੈ ਨਹੀਂ। ਮਰ ਗਏ ਜ਼ਮੀਰ, ਮਰ ਗਏ ਲੋਕਾਂ ਦੇ, ਮਰ ਗਿਆ ਜ਼ਮੀਰ, ਬਸ ਬਸ ਮਰ ਗਿਆ ਜ਼ਮੀਰ ਬਸ।
ਚਾ ਕੁੜਤੇ ਪਾਈ ਫਿਰਦੇ, ਇਹਨਾਂ ਦੇ ਪੁੱਤ ਕਿਉਂ ਨਹੀਂ ਮਰਦੇ? ਸਾਡੇ ਕਿਉਂ ਮਰਦੇ ਆ? ਸਾਡੇ ਘਰਾਂ 'ਚ ਆ ਕੇ ਤਲਾਸ਼ੀਆਂ ਹੁੰਦੀਆਂ, ਸਾਡੇ ਸਾਡੇ ਨਿਆਣਿਆਂ ਦੇ ਮੋਟਰਸਾਈਕਲ ਚੈੱਕ ਕੀਤੇ ਜਾਂਦੇ ਆ, ਸਾਡੀਆਂ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ। ਕਿਉਂ ਇਹਨਾਂ ਦੀਆਂ ਗੱਡੀਆਂ ਨਹੀਂ ਚੈੱਕ ਹੁੰਦੀਆਂ? ਹਰਿਆਣਾ ਨੰਬਰ ਗੱਡੀਆਂ ਲਈ ਫਿਰਦੇ, ਕਿੱਥੋਂ ਲਈ ਆਉਂਦੇ ਆ ਇਹ? ਕਿੱਥੋਂ ਲਈ ਆਉਂਦੇ ਆ? ਤੁਸੀਂ ਕਹਿੰਦੇ ਦੇਖਿਆ ਸੌ ਮੀਟਰ ਦੇ ਵਿੱਚ ਚਿੱਟਾ ਵਿਕਦਾ ਹੋਵੇ? ਜਿੱਥੇ ਚੌਂਕੀ ਹੋਵੇ ਸੌ ਮੀਟਰ ਚਿੱਟਾ ਵਿਕਦਾ ਹੋਵੇ? ਸਾਡੇ ਵਿਕਦਾ ਪਿੰਡ, ਸਾਡੇ ਵਿਕਦਾ, ਸਾਡੇ ਪਿੰਡ ਵਿਕਦਾ।
ਕੋਈ ਬਿਜ਼ਨਸ ਨਹੀਂ, ਇੰਨੇ ਇੰਨੀਆਂ ਗੱਡੀਆਂ ਲਈ ਫਿਰਦੇ ਆ।
ਮੀਡੀਆ, ਅਸੀਂ ਮੀਡੀਆ ਨੂੰ, ਮੀਡੀਆ ਅਦਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਵੀਡੀਓ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ।
ਪਹੁੰਚਣੀ ਚਾਹੀਦੀ ਆ।
ਫਿਰ ਧੁਲੇਤੇ 'ਚ ਚਿੱਟਾ ਬੰਦ ਹੋਣਾ ਚਾਹੀਦਾ।
ਸਾਨੂੰ ਪੁਲਿਸ ਵਾਲਿਆਂ ਦੀ ਲੋੜ ਨਹੀਂ, ਸਾਨੂੰ ਮੁੱਖ ਮੰਤਰੀ ਤੱਕ ਸਾਡੀ ਵੀਡੀਓ ਪਹੁੰਚਾ ਦਿਓ। ਮੁੱਖ ਮੰਤਰੀ ਸਾਡੇ ਇੱਥੋਂ ਗੁਰਾਇਆਂ ਤੋਂ ਹੋ ਕੇ ਮੁੜ ਗਿਆ। ਅਸੀਂ ਬਥੇਰਾ ਮਿਲਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਮਿਲ ਨਹੀਂ ਸਕੇ। ਸਾਡੇ ਪਿੰਡ ਇੰਨਾ ਡੰਪ ਬਣਿਆ, ਆਲੇ ਦੁਆਲੇ ਪਿੰਡਾਂ ਦੇ ਸਾਡੇ ਪਿੰਡੋਂ ਚਿੱਟਾ ਲੈ ਕੇ ਜਾਂਦੇ ਆ। ਆ ਜਿੰਨਾ ਸਮਰਾੜੀ, ਜਿੰਨਾ ਗੰਨੇ ਪਿੰਡ ਆ, ਜਿੰਨਾ ਖਾਨਪੁਰ, ਜਿੰਨਾ ਆਪਣੇ ਸਾਡੇ ਪਿੰਡੋਂ ਹੀ ਜਾਂਦਾ।
ਕੈਮਰੇ ਲੱਗੇ ਹੋ ਆ, ਕੈਮਰੇ ਚੈੱਕ ਕਰ ਲਓ। ਅੱਠ ਅੱਠ ਕਿਲੋ ਹੀਰਨ ਸਾਡੇ ਪਿੰਡੋਂ ਫੜ ਹੁੰਦੀ ਆ, ਬ- ਡੋਡੇ ਦੇ ਟਰੱਕ ਸਾਡੇ ਪਿੰਡੋਂ ਫੜ ਹੁੰਦੇ ਆ। ਕਿੱਥੇ ਗਏ ਮੀਡੀਆ ਵਾਲਿਓ? ਦਿਖਾ ਦਿਓ ਬੈਕ ਕਰ ਕਰਕੇ ਇਹਨਾਂ ਨੂੰ ਵੀ ਅੱਠ ਕਿਲੋ ਹੀਰੋਇਨ ਕਿ ਸਾਡੇ ਪਿੰਡੋਂ ਫੜ ਹੋਈ ਸੀ। ਕੀ ਕੀਤਾ? ਕੋਈ ਏਜੰਸੀਆਂ ਨਹੀਂ ਆਈਆਂ, ਕੋਈ ਕੱਖ ਨਹੀਂ ਆਈਆਂ। ਜਦੋਂ ਸਾਡੇ ਪੁੱਤ ਮ- ਗਰੀਬਾਂ ਦੇ ਚੱਕਣੇ ਹੁੰਦੇ, ਉਦੋਂ ਏਜੰਸੀਆਂ ਆ ਜਾਂਦੀਆਂ, ਉਦੋਂ ਸਾਰਾ ਕੁਝ ਆਉਂਦਾ। ਇਹ ਚਿੱਟੇ ਵਾਲਿਆਂ ਨੂੰ ਏਜੰਸੀਆਂ ਕਦੋਂ ਫੜਨਗੀਆਂ? ਕਦੋਂ ਇਹਨਾਂ ਦੇ ਦੂਆ ਕਾਰਵਾਈ ਹੋਊਗੀ? ਜੇ ਐਸਆਈ ਨਹੀਂ ਕਰ ਸਕਦਾ, ਉੱਤੇ ਅਫਸਰਾਂ ਨੂੰ ਦੱਸ ਦੇਵੇ। ਜੇ ਐਸਐਚਓ ਨਹੀਂ ਕਰ ਸਕਦੀ, ਉੱਪਰ ਦੱਸ ਦੇਵੇ। ਐਸਐਸਪੀ ਸਾਹਿਬ, ਕਿੱਥੇ ਰਹਿ ਗਏ ਤੁਸੀਂ? ਅੱਜ ਧੁਲੇਤੇ 'ਚ ਮਰ ਗਏ, ਅੱਗੇ ਮਰੇ ਉਦੋਂ ਤੁਸੀਂ ਆਏ, ਅੱਜ ਤੁਸੀਂ ਆਏ ਨਹੀਂ। ਡੀਜੀਪੀ ਸਾਹਿਬ ਕਿੱਥੇ ਰਹਿ ਗਏ? ਆ ਜਾਓ, ਆ ਜਾਓ, ਧੁਲੇਤਾ ਮਰ ਚੱਲਾ, ਬਚਾ ਲਓ ਜੇ ਬਚਾ ਹੁੰਦਾ ਤਾਂ। ਕਿੰਨੇ ਚਿਰ ਪੁੱਤ ਮਰਾਉਣੇ ਆ ਅਸੀਂ? ਕਿੰਨਾ ਚਿਰ ਪੁੱਤ ਮਰਾਵਾਂਗੇ? ਮੁੱਖ ਮੰਤਰੀ ਸਾਹਿਬ ਬਚਾ ਲਓ, ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਤੁਹਾਡੇ ਹੀ ਵੋਟਰ ਆ, ਬਚਾ ਲਓ ਸਾਨੂੰ, ਬਚਾ ਹੁੰਦਾ ਤਾਂ। ਇਹਨਾਂ ਨੇ ਮਾਰ ਦੇਣਾ ਸਾਨੂੰ। ਸਾਨੂੰ ਕੋ- ਕਦੇ ਤਾਂ ਗੋਲੀਆਂ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕਦੇ ਸਾਡੀਆਂ ਗੱਡੀਆਂ ਰੋਕ ਰੋਕ ਸਾਨੂੰ ਟੌਰਚਰ ਕੀਤਾ ਜਾਂਦਾ, ਕਦੇ ਸਾਡੇ ਵਰਕਰਾਂ ਦੇ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ। ਕੌਣ ਲਿਆਂਦੇ ਆ? ਇਹ ਚਿੱਟੇ ਵਾਲੇ ਲੈ ਜਾਂਦੇ ਚੱਕ ਕੇ। ਤੇ ਕਹਿੰਦੇ ਬੋਲੋ ਤਾਂ ਸਹੀ ਤੁਸੀਂ, ਤੁਹਾਨੂੰ ਬੁਲਾਉਂਦੇ ਆ ਅਸੀਂ। ਬਚਾ ਲਓ, ਬਚਾ ਲਓ, ਧੁਲੇਤੇ ਨੂੰ ਬਚਾ ਲਓ।
ਮੇਰਾ ਨਾਮ ਗੁਰਚਰਨ ਦਾਸ, ਮੈਂ ਜਲੰਧਰ ਤੋਂ ਆ।
ਜਿਹੜੇ ਅੱਛਾ ਜੀ, ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਂ ਇਹਨਾਂ ਦਾ?
ਮੇਰੇ ਸਾਂਢੂ ਸਾਹਿਬ ਆ ਇਹ,
ਇਹਨਾਂ ਦਾ ਕੀ ਨਾਂ ਜੀ?
ਇਹਨਾਂ ਦਾ ਦਿਨੇਸ਼ ਕੁਮਾਰ, ਇਹ ਨੂਰਮਹਿਲ ਤੋਂ।
ਕਿੱਥੇ ਦੇ ਰਹਿਣ ਵਾਲੇ ਜੀ? ਕੀ ਇਹ ਵਾਕਿਆ ਕੀ ਹੋਇਆ ਜੀ ਸਾਰਾ?
ਇਹ ਕੱਲ ਸਵੇਰੇ ਪੰਜ ਵਜੇ ਅ, ਆਏ ਆ, ਠੀਕ ਹੈ ਜੀ।
ਹਾਂਜੀ।
ਕੱਲ ਸਵੇਰੇ ਪੰਜ ਵਜੇ ਆਏ ਆ, ਇੱਥੇ ਕਬੂਤਰਬਾਜੀ ਦੀ ਕਰ- ਕਰਾਉਣ ਆਏ ਸੀਗੇ ਇੱਥੇ ਧੁਲੇਤੇ।
ਕਿੱਥੇ ਜੀ? ਅੱਛਾ ਜੀ।
ਤੇ ਧੁਲੇਤੇ ਕਬੂਤਰਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ ਬ- ਮੁੰਡਾ ਸਾਡਾ ਘਰ ਨਹੀਂ ਆਇਆ। ਅਸੀਂ ਥਾਣੇ ਆਏ, ਪਰਚਾ ਕਰ ਲਈ, ਇਹਨਾਂ ਨੂੰ ਦਰਖਾਸਤ ਦਿੱਤੀ ਵੀ ਕਿ ਵੀ ਲਿਖ- ਦਰਖਾਸਤ ਲਿਖ ਲਓ ਸਰ, ਬ- ਮੇਰੇ ਰਿਲੇਟਿਵ ਆਏ ਆ, ਠੀਕ ਹੈ ਜੀ। ਉਹਨਾਂ ਨੇ ਅ, ਇਹਨਾਂ ਲਿਖੀ ਆ ਕਿ ਨਹੀਂ ਲਿਖੀ, ਇਹਦੇ ਬਾਰੇ ਮੈਨੂੰ ਕੋ- ਨਹੀਂ ਕੋਈ, ਠੀਕ ਹੈ ਜੀ, ਮੈਨੂੰ ਕੋ- ਕੋਈ ਪਤਾ ਨਹੀਂ।
ਹੂੰ।
ਬਟ ਸਵੇਰ ਦੇ ਅਸੀਂ ਨਾ- ਜਲੰਧਰ ਤੋਂ ਮੈਂ ਆਇਆ ਜਦ ਦਾ, ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ, ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ। ਅਸੀਂ ਥਾਣੇ ਤਿੰਨ ਚਾਰ ਵਜੇ ਸਵੇਰ ਦੇ ਥਾਣੇ ਵੀ ਉੱਥੇ ਜਾ ਚੁੱਕੇ ਹਾਂ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਵੀ ਜਾ ਕੇ ਆਏ, ਇਹ ਕਹਿੰਦੇ ਜੀ, ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ, ਅਸੀਂ ਵੀ ਦੇਖਦੇ ਹਾਂ। ਸ਼ਾਮੀ ਸਾਨੂੰ ਇਹ ਅ, ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਸਾਨੂੰ ਮਿਲੀ ਹੈ। ਅਸੀਂ ਪਹਿਲੋਂ ਇੱਥੋਂ ਅੱਗੇ ਉਹ ਦੇਖ ਕੇ ਗਏ ਆ, ਅਸੀਂ ਬਾਰ-ਬਾਰ ਉਧਰੋਂ ਸਾਰੇ ਇੱਧਰ ਟਿੱਬੇ ਟੁੱਬੇ ਸਾਰੇ ਦੇਖ ਕੇ ਆਏ, ਮੱਕੀ ਦੇ ਵਿੱਚ ਵੜ ਕੇ ਨਹੀਂ ਦੇਖਿਆ। ਇੱਥੇ ਮੱਕੀ 'ਚ ਵੜ ਕੇ ਪਤਾ ਨਹੀਂ ਕੌਣ ਦੇਖ ਕੇ ਗਿਆ, ਫਿਰ ਉਹਨੇ ਦੱਸਿਆ ਸਾਨੂੰ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਅ, ਸੋਚਿਆ ਐਸਐਚਓ ਸਾਹਿਬ ਵੀ ਨਾਲ ਆਏ ਆ।
ਕੀ ਲੱਗਦਾ ਕਿ ਇਹ ਕਿੱਦਾਂ ਹੋਈ ਹੈ ਮੌਤ?
ਮੇਰੇ ਸਾਂਢੂ ਸਾਹਿਬ ਆ।
ਮੌਤ ਕਿੱਦਾਂ ਹੋਈ ਲੱਗਦੀ ਪਈ ਹੈ? ਕੋਈ ਸੱਟ ਚੋਟ ਆ?
ਮੌਤ ਮੂੰਹ ਤੇ ਬਲੱਡ ਆਇਆ ਪਿਆ ਆ, ਠੀਕ ਹੈ ਜੀ। ਤੇ ਸਾਨੂੰ ਤਾਂ ਲੱਗਦਾ ਆ ਕਿ ਮਾ- ਮਾਰ ਕੇ ਸੁੱਟਿਆ ਆ ਇੱਥੇ ਪੂਰਾ, ਜਾਣੀ ਕਿ ਸ- ਜ- ਲੱਗਦਾ ਨੀ ਪੂਰਾ ਯਕੀਨ ਆ ਵੀ ਮਾਰ ਕੇ ਸੁੱਟਿਆ ਆ ਇੱਥੇ।
ਕੋਈ ਸੀਸੀਟੀਵੀ ਵੀ ਕਹਿੰਦੇ ਸਾਹਮਣੇ ਆਈ ਹੈ।
ਸਾਡੇ ਕੋਲ ਸੀਸੀਟੀਵੀ ਦੀ ਫੋਟੋਜ਼ ਵੀ ਆ, ਜਿਸ ਮੁੰਡੇ ਦੇ ਨਾਲ ਆਇਆ ਸੀਗਾ, ਠੀਕ ਹੈ ਜੀ, ਉਹਦੀ ਫੋਟੋ ਵੀ ਹੈਗੀ ਆ ਨਾਲ।
ਉਹ ਜਾਂ ਕੋਈ ਜਾਣ ਪਛਾਣ ਸੀ ਜਿਹੜੇ ਮੁੰਡੇ ਨਾਲ ਬੈਠੇ ਸੀ ਇਹ?
ਇਹਦੇ ਬਾਰੇ ਕਿਉਂਕਿ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਕੀ ਇਹਨਾਂ ਦੇ ਨਾਲ ਯਾਰੀ ਦੋਸਤੀ ਹੈ, ਕੀ ਹੈ, ਮੈਨੂੰ ਇਹਦੇ ਬਾਰੇ ਨਹੀਂ ਨੌਲੇਜ ਹੈਗੀ।
ਹੂੰ ਹੂੰ ਹੁਣ ਕੀ ਪਰਿਵਾਰ ਕੀ ਮੰਗ ਕੀ ਕਰਦਾ ਵਾ?
ਅਸੀਂ ਤਾਂ ਕਹਿੰਦੇ ਹਾਂ ਜੋ ਕਾਰਵਾਈ ਕਾ- ਕਾਰਵਾਈ ਬਣਦੀ ਹੈ, ਉਹ ਕਰਨੀ ਹੈ ਉੱਤੇ।
ਹੂੰ
ਨਾਮ ਕੀ ਹੈ, ਨਾਮ ਇਸ ਜਿਹਨਾਂ ਦੀ ਡੈਥ ਹੋਈ?
ਕਿਹਨਾਂ ਦਾ? ਇਹ ਦਿਨੇਸ਼ ਕੁਮਾਰ ਆ, ਨੂਰਮਹਿਲ ਤੋਂ ਆ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਇਹਨਾਂ ਦੇ ਦ- ਦੋ ਬੇਟੀਆਂ, ਇੱਕ ਬੇਟਾ ਆ। ਮਦਰ ਆ, ਉਹ ਵੀ ਮੰਜੇ ਤੇ ਹੀ ਆ। ਫਾਦਰ ਆ, ਉਹ ਵੀ ਬਸ ਬਿਮਾਰ ਆ, ਬਹੁਤ ਜ਼ਿਆਦਾ ਰਹਿੰਦੇ ਆ। ਉਹ ਵੀ ਬੇਟੀ ਆ, ਬੇਟੀ ਦੇ ਵੀ ਹੁਣ ਸਾਢੇ ਤਿੰਨ ਚਾਰ ਲੱਖ ਰੁਪਏ ਲਾ ਕੇ ਮਸੀ ਅ, ਉਹ ਵੀ ਚੱਕ ਚਕਾ ਕੇ ਯਾਰਾਂ ਦੋਸਤਾਂ ਨੇ ਮਸੀ ਸਾਰੇ ਰਸਤੇ ਨੇ ਪੈਸੇ ਇਕੱਠੇ ਕਰਕੇ ਲਾ ਕੇ ਤਾਂ ਕੁੜੀ ਨੂੰ ਬਚਾਇਆ।
ਇਹ ਕੰਮ ਕੀ ਕਰਦੇ ਸੀਗੇ?
ਕੰਮ ਘ- ਇਹ ਘਰ ਦਾ ਕਰਦੇ ਸੀਗੇ, ਜਿੱਦਾਂ ਟਰਾਂਸਪੋਰਟ ਦਾ ਸਮਾਨ ਆ ਜਾਂਦਾ ਸੀਗਾ ਤੇ ਉਦੋਂ ਸਪਲਾਈ ਕਰ ਦਿੰਦੇ ਦੁਕਾਨਾਂ ਤੇ।
ਹੂੰ ਕੋਈ ਜਿੱਦਾਂ ਕਹਿੰਦੇ ਵੇ ਕਿ ਅ, ਕੋਈ ਓਵਰਡੋਜ਼ ਜਾਂ ਨਸ਼ਾ ਵਗੈਰਾ, ਇਦਾਂ ਦੀ ਵੀ ਕੋਈ ਗੱਲਬਾਤ ਹੈਗੀ ਹੈ?
ਸ ਓਵਰਡੋਜ਼ ਦਾ ਤਾਂ ਲੱਗਦਾ ਹੀ ਨਹੀਂ ਗਾ। ਜੇ ਓਵਰਡੋਜ਼ ਕੀਤਾ ਹੁੰਦਾ ਤਾਂ ਉਹ ਪ- ਪਤਾ ਲੱਗ ਹੀ ਜਾਣਾ ਸੀਗਾ।
ਉਹਦਾ ਡੋਜ਼ ਲੈਂਦਾ ਸੀ ਵੈਸੇ?
ਇਹਦੇ ਬਾਰੇ ਮੈਨੂੰ ਨਹੀਂ ਨੌਲੇਜ ਨਹੀਂ।
ਇਹ ਸਾਨੂੰ ਮਿਸਿੰਗ ਦੀ ਰਿਪੋਰਟ ਜਿਹੜੀ ਸੀ ਅ, ਥਾਣੇ ਆਈ ਸੀਗੀ ਵੀ ਦਿਨੇਸ਼ ਕੁਮਾਰ ਦਾ ਨ- ਨਾਮ ਦਾ ਲੜਕਾ ਜਿਹੜਾ ਆ, ਇਹ ਨੂਰ ਮਹਿਲ ਦਾ ਰਹਿਣ ਵਾਲਾ, ਇਹ ਮਿਸ ਆ। ਤੇ ਉਸ ਤੋਂ ਬਾਅਦ ਹੀ ਸਾਡੀਆਂ ਜਿਹੜੀਆਂ ਟੀਮਾਂ ਸੀਗੀਆਂ, ਉਸ ਤੋਂ ਅ, ਇਹਨੂੰ ਸਰਚ ਕਰਨ ਤੇ ਲੱਗ ਗਈਆਂ। ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਅਸੀਂ ਐਫ ਐਸ ਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ, ਉਹ ਟੀਮ ਵੀ ਆ ਰਹੀ ਹੈ। ਬਾਡੀ ਤੇ ਜੋ ਸੱਟ ਦਾ ਨਿਸ਼ਾਨ ਜਾਂ ਬਲੱਡ ਦਾ ਨਿਸ਼ਾਨ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਧਾਰਾ ਬਣਦੀ ਹੈ, ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ।
ਸੱਟ ਚੋਟ ਹੈ ਜਾਂ ਓਵਰਡੋਜ਼ ਹੈ ਜੀ? ਕੁਛ ਇਦਾਂ ਵੀ ਜਿੱਦਾਂ ਅ, ਪਿੰਡ ਵਾਲੇ ਕਹਿ ਰਹੇ ਕਿ ਓਵਰਡੋਜ਼ ਹੈ ਸ਼ਾਇਦ, ਕਿਸੇ ਜੋ ਨਸ਼ਾ ਵਗੈਰਾ ਵੇਚਦੇ ਆ ਉਹਦੇ ਮਗਰ ਬੈਠਾ ਦੇਖਿਆ ਗਿਆ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਜੀ ਜੀ ਜੀ। ਸੀਸੀਟੀਵੀ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ ਜੇ ਫਿਲਹਾਲ, ਤੇ ਇਨੀਸ਼ੀਅਲ ਸਟੇਜ ਤੇ ਤਾਂ ਅ, ਫਿਲਹਾਲ ਸਾਨੂੰ ਲੱਗ ਰਿਹਾ ਵੀ ਜਿਵੇਂ ਬਾਡੀ ਦੇ ਉੱਤੇ ਬਲੱਡ ਆ, ਤਾਂ ਇਹ ਸਾਨੂੰ ਸੱਟ ਚੋਟ ਦਾ ਹੀ ਲੱਗ ਰਿਹਾ, ਕੋਈ ਖਦਸ਼ਾ ਹੈ। ਬਾਕੀ ਬਾਡੀ ਚੈੱਕ ਕਰਾ ਕੇ ਫੋਰੈਂਸਿਕ ਟੀਮ ਜਾਂ ਮੈਡੀਕਲ ਤੋਂ ਸਾਰਾ ਕਲੀਅਰ ਹੋ ਜਾਊਗਾ।
F I R by name ਹੋ ਰਹੀ ਹੈ ਜੀ ਦੋਸ਼ੀ ਦੇ ਖਿਲਾਫ?
ਜਿਵੇਂ ਕੰਪਲੇਨੈਂਟ ਸਾਨੂੰ ਅ, ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ, ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਜਿਵੇਂ ਉਹ ਪਿੰਡ ਵਾਲੇ ਕਹਿ ਰਹੇ ਕਿ ਇਹਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਪਿੰਡ ਦੇ ਵਿੱਚ, ਲਾਈਨਾਂ ਨਹੀਂ ਟੁੱਟਦੀਆਂ ਹੈਗੀਆਂ, ਉਹ ਉਹਦੇ ਖਿਲਾਫ ਵੀ ਪ੍ਰੋਟੈਸਟ ਹੋਇਆ ਤੁਹਾਡੇ ਸਾਹਮਣੇ ਹੋਇਆ ਜੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਜੀ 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 ਜੀ। ਦੇਖੋ, ਜ- ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ, ਅਸੀਂ ਅ, ਆਪਣੇ ਅ, ਪਰਚੇ ਦਰਜ ਕਰਦੇ ਰਹੇ ਹਾਂ, ਅਸੀਂ ਕਲੰਦਰੇ ਵੀ ਦਿੰਦੇ ਰਹੇ ਹਾਂ, ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕ ਆਣ ਕੇ ਸ਼ਿਕਾਇਤ ਕਰਨਗੇ, ਤਾਂ ਅਸੀਂ ਜ਼ਰੂਰ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ ਕਾਨੂੰਨੀ।
ਬੋਡੀ ਦੇ ਕੋਲ ਵੀ ਕੋਈ ਮਿਲਿਆ ਜੀ, ਕੋਈ ਸਿਰਿੰਜ ਵਗੈਰਾ, ਕੋਈ ਨਸ਼ੇ ਦਾ ਕੋਈ ਇੱਦਾਂ ਦਾ
ਨਹੀਂ ਜੀ ਨਹੀਂ, ਬਾਡੀ ਪ੍ਰੋਪਰਲੀ ਅਸੀਂ ਚੈੱਕ ਕਰ ਲਈ ਹੈ, ਕੋਈ ਸਰਿੰਜ ਨਹੀਂ ਮਿਲੀ ਸਾਨੂੰ ਮੌਕੇ ਤੇ।
ਸੱਟ ਚੋਟ ਦੇ ਨਿਸ਼ਾਨ ਹੈਗੇ ਜੀ ਕੋਈ?
ਇਨੀਸ਼ੀਅਲੀ ਦੇਖੋ, ਬਲੱਡ ਕਾਫੀ ਹੈਗਾ ਹੈ ਬਾਡੀ ਦੇ ਉੱਤੇ, ਤਾਂ ਅਸੀਂ ਉਹੀ ਦੇਖ ਰਹੇ ਹਾਂ। ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਪਰ ਬਾਡੀ ਤੇ ਬਲੱਡ ਹੈਗਾ। ਟੀਮ ਆਊਗੀ ਪ੍ਰੋਪਰਲੀ, ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ।